ਸੁਲਤਾਨਪੁਰ ਲੋਧੀ ਵਿੱਖੇ ਅੱਜ ਇਤਿਹਾਸਿਕ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਤੇ ਦੱਸ ਦਈਏ ਪੂਰੇ ਸ਼ਹਿਰ ਦੀ ਪਰਿਕਰਮਾ ਇਸ ਨਗਰ ਕੀਰਤਨ ਦੇ ਵੱਲੋਂ ਕੀਤੀ ਜਾ ਰਹੀ ਸੀ ਤੇ ਖਾਲਸਾਈ ਜਾਹੋ ਜਲਾਲ ਦੇ ਨਾਲ ਸਜਾਏ ਜਾ ਰਹੇ ਇਸ ਨਗਰ ਕੀਰਤਨ ਦੇ ਦੌਰਾਨ ਗੁੰਡਾਗਰਦੀ ਦਾ ਨੰਗਾ ਨਾਚ ਵੀ ਦੇਖਣ ਨੂੰ ਮਿਲਿਆ। ਦੱਸ ਦਈਏ ਛੋਟੀ ਜਿਹੀ ਤਕਰਾਰ ਹਿੰਸਕ ਰੂਪ ਧਾਰਨ ਕਰ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੇ ਦੌਰਾਨ ਜਦੋਂ ਚੌਂਕ ਚੇਲਿਆਂ ਦੇ ਨਜ਼ਦੀਕ ਗੱਤਕਾ ਖੇਡ ਰਹੇ ਨੌਜਵਾਨ ਦੇ ਨਾਲ ਕੁਝ ਨੌਜਵਾਨ ਆਪਣੇ ਮੋਟਰਸਾਈਕਲ ਦੀਆਂ ਰੇਸਾਂ ਦੇ ਰਹੇ ਸਨ ਤਾਂ ਸੜਕ ਪਾਰ ਕਰਨਾ ਚਾਹੁੰਦੇ ਸਨ ਤੇ ਜਿਨ੍ਹਾਂ ਨੂੰ ਨਗਰ ਕੀਰਤਨ ਵਿੱਚ ਸ਼ਾਮਿਲ ਇੱਕ ਗੱਤਕਾ ਖਿਡਾਰੀ ਵੱਲੋਂ ਜਿਹੜਾ ਹੈ ਕਥਿਤ ਤੌਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਮਾਹੌਲ ਗਰਮਾ ਗਿਆ। ਦੋਹੇ ਧਿਰਾਂ ਆਪਸ ਦੇ ਵਿੱਚ ਹੱਥੋਂ ਪਾਈ ਤੇ ਆ ਗਈਆਂ ਤੇ ਇਸ ਦੌਰਾਨ ਤੇਜ਼ਧਾਰ ਹਥਿਆਰ ਵੀ ਜਿਹੜੇ ਨੇ ਉਹ ਚਲੇ ਨੇ, ਜਿਸ ਵਿੱਚ ਗੱਤਕਾ ਖਿਡਾਰੀ ਦੇ ਜ਼ਖਮੀ ਹੋਣ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦੂਜੇ ਪਾਸੇ ਦੂਸਰੀ ਧਿਰ ਦੇ ਨੌਜਵਾਨ ਵੀ ਜ਼ਖਮੀ ਹੋਏ ਨੇ ਤੇ ਇਸ ਘਟਨਾ ਦੀ ਇਲਾਕੇ ਭਰ ਵਿੱਚ ਨਿੰਦਾ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਪ੍ਰਬੰਧਕਾਂ ਨੇ ਵੀ ਕਿਹਾ ਹੈ ਕਿ ਨਗਰ ਕੀਰਤਨ ਦੌਰਾਨ ਅਜਿਹਾ ਵਤਾਰਾ ਵਾਪਰਨਾ ਬੇਹੱਦ ਮੰਦਭਾਗਾ ਹੈ।
ਹੋਈ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਤੇ ਅੱਜ ਨਗਰ ਕੀਰਤਨ ਨਿਕਲ ਰਿਹਾ ਸੀਗਾ ਜੀ। ਇੱਥੇ ਜਦੋਂ ਮਹਾਰਾਜ ਦੀ ਕਿਰਪਾ ਦੇ ਨਾਲ ਬੜਾ ਸੁੰਦਰ ਤਰੀਕੇ ਨਾਲ ਚੱਲ ਰਿਹਾ ਸੀਗਾ ਜੀ। ਇਹ ਤੁਰਿਆ ਆਉਂਦਾ ਗੁਰੂ ਕਾ ਬਾਗ ਸਾਹਿਬ ਤੋਂ ਲੰਗਰ ਪ੍ਰਸ਼ਾਦਾ ਛਕ ਕੇ ਨਗਰ ਕੀਰਤਨ ਦੁਬਾਰਾ ਚਾਲੂ ਹੋਇਆ ਤੇ ਇੱਥੇ ਚੌਂਕ ਚੇਲਾ ਹੀ ਪਹੁੰਚਿਆ। ਨਗਰ ਕੀਰਤਨ ਦੀ ਪਹਿਲੀ ਟਰਾਲੀ ਲੰਘੀ ਤੇ ਦੂਜੀ ਟਰਾਲੀ ਜਦੋਂ ਲੰਘਣ ਲੱਗੀ ਤੇ ਇੱਕ ਮੋਟਰਸਾਈਕਲ ਰੇਸਾਂ ਦੇ ਕੇ ਸ਼ਾਇਦ ਆ ਰਿਹਾ ਸੀਗਾ ਤੇ ਇੱਥੋਂ ਵੀ ਬੱਚਿਆਂ ਨੇ ਕਿਹਾ ਵੀ ਸਾਈਡ ਤੇ ਕਰ ਲਓ, ਸਾਈਡ ਤੇ ਹੋਇਆ, ਪਰ ਪਤਾ ਨਹੀਂ ਨਾ ਚਾਹੁੰਦੇ, ਪਤਾ ਨਹੀਂ ਕਿਸੇ ਤੇ ਇੱਕ ਉਹਨਾਂ ਨੇ ਹਮਲਾ ਕਰਤਾ, ਲੜ ਪਏ। ਲੜਨ ਤੋਂ ਬਾਅਦ ਅਸੀਂ ਛਡਾਇਆ, ਜੋ ਕਿ ਵੀਡੀਓ ਫੁਟੇਜ ਵਿੱਚ ਹੈਗਾ ਵਾ, ਛਡਾਇਆ, ਚਲੇ ਗਏ। ਪਤਾ ਨਹੀਂ ਫਿਰ ਫੋਨ ਕਰਕੇ ਕਿ ਦੋ ਤਿੰਨ ਬੱਚੇ ਹੋਰ ਉਹਨਾਂ ਦੇ ਨਾਲ ਵੱਡੇ ਆਏ, ਉਹਨਾਂ ਨੇ ਕੋਈ ਪੁਰਾਣੇ ਵੱਡੇ ਦਾਤਰ ਜਿਹੇ ਸੀਗੇ ਜੀ ਵੱਡੇ ਵੱਡੇ, ਉਹ ਲੈ ਕੇ ਆ ਗਏ ਤੇ ਉਹਨਾਂ ਨੇ ਫਿਰ ਮਾਰਨੇ ਸ਼ੁਰੂ ਕਰ ਦਿੱਤੇ। ਕੋਈ ਖੌਫ ਜਾਂ ਭੈ ਨਹੀਂ ਸੀ ਉਹਨਾਂ ਨੂੰ ਮਹਾਰਾਜ ਦੀ ਅਦਬ ਦਾ, ਕੋਈ ਨਹੀਂ, ਮਹਾਰਾਜ ਦਾ ਪਾਲਕੀ ਨਾਲ ਹੀ ਹੈ ਸਾਹਮਣੇ, ਪਰ ਉਹਨਾਂ ਨੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਸਿੰਘ ਦੇ ਧੌਣ ਤੇ ਦਾਤਰ ਵੱਜਿਆ, ਮਹਾਰਾਜ ਵੱਲੋਂ ਬਚਾਅ ਹੋ ਗਿਆ, ਟੱਕ ਲੱਗਿਆ ਵਾ, ਇੱਕ ਲੱਤ ਤੇ ਵੱਜਿਆ ਵਾ, ਇੱਕ ਉਹਦੇ ਹੱਥ ਤੇ ਵੱਜਿਆ ਜੀ ਤੇ ਉਹਦੀ ਦਾੜ੍ਹੀ ਫੜ ਲਈ ਗਈ। ਬੜੀ ਮੁਸ਼ਕਲ ਨਾਲ ਕਾਬੂ ਕੀਤਾ, ਪਰ ਬਹੁਤ ਬੁਰਾ ਹਾਲਾਤ ਸੀਗੇ ਜੀ, ਬੜੀ ਘੋਰ ਬੇਅਦਬੀ ਵਾਲੀ ਸਥਿਤੀ ਸੀਗੀ, ਸਮਝੋ ਬਾਹਰ ਸੀ। ਬੜੀ ਮੁਸ਼ਕਲ ਦੇ ਨਾਲ ਛੁਡਾਈਦਾ ਸੀ, ਪਰ ਉਹ ਭੱਜ ਭੱਜ ਕੇ ਪੈਂਦੇ ਸੀਗੇ ਜੀ। ਤੇ ਤਿੰਨ ਚਾਰ ਨੌਜਵਾਨ ਸੀਗੇ ਜੀ ਟੋਟਲ।
ਜਿਹੜੇ ਨੌਜਵਾਨਾਂ ਨੇ ਹਮਲਾ ਕੀਤਾ ਤੇ ਜਿਸ ਨੌਜਵਾਨ ਤੇ ਹਮਲਾ ਹੋਇਆ, ਉਹ ਕੌਣ ਕੌਣ ਸੀਗੇ?
ਜਿਹੜਾ ਨੌਜਵਾਨ ਹੈ ਜੀ, ਉਹ ਤਾਂ ਗੱਤਕਾ ਖੇਡਦਾ ਖਿਡਾਰੀ ਆ, ਬੱਚਾ ਖੇਡਦਾ ਸਿੱਖਦਾ ਵਾ ਗੱਤਕਾ, ਤੇ ਉਹ ਪਤਾ ਨਹੀਂ ਕੀ ਆਫਤ ਆ ਪਈ ਕਿ ਉਹ ਤੇ ਉੱਪਰ ਆ ਪਏ ਜੀ। ਉਹ ਤਾਂ ਖਿਡਾਰੀ ਸਿੱਖਦਾ ਗੱਤਕਾ, ਆਪਣੇ ਸੁਲਤਾਨਪੁਰ ਦੇ ਵਾਸੀ ਆ ਤੇ ਦੂਸਰੇ ਜਿਹੜੇ ਬੱਚੇ ਆ ਉਹ ਵੀ ਸੁਲਤਾਨਪੁਰ ਦੇ ਹੀ ਆ ਜੀ, ਆਪਣੇ ਕਾਫੀ ਜਾਣ ਪਛਾਣ ਦੇ ਬੱਚੇ ਹੀ ਆ। ਪਤਾ ਨਹੀਂ ਹੁਣ ਕੀ ਕਾਰਨ ਬਣਿਆ ਕਿ ਉਹ ਆਪਸ 'ਚ ਇੱਦਾਂ ਬਹੁਤ ਬੁਰੇ ਤਰੀਕੇ ਨਾਲ ਫਸੇ, ਪਰ ਸਮਾਂ ਨਹੀਂ ਤੀ, ਨਜਾਜ਼ਤ ਨਹੀਂ ਉਹਨਾਂ ਨੇ ਦੇਖੀ। ਮਹਾਰਾਜ ਦੀ ਪਾਲਕੀ ਆ ਰਹੀ ਆ, ਇੰਨੇ ਬੱਚੇ ਖੜੇ, ਇੰਨਾ ਮਤਲਬ ਸੁਲਤਾਨਪੁਰ ਲੋਧੀ ਦਾ ਜਲੂਸ ਕੱਢਦਾ।
ਨਾਚ ਦੇਖਣ ਨੂੰ ਮਿਲਿਆ ਅੱਜ?
ਮੈਂ ਕਿਹਾ ਜੀ ਕੈਮਰਿਆਂ ਦੇ ਵਿੱਚ ਹੋਊਗਾ, ਇੱਥੇ ਕੈਮਰੇ ਚੌਂਕ 'ਚ ਲੱਗੇ ਆ ਬਹੁਤ ਜੀ। ਮੇਰੇ ਹਿਸਾਬ ਨਾਲ ਉਹ 4 ਫੁੱਟ ਤੋਂ ਲੰਬੇ ਹੋਣੇ ਆ ਜੀ, ਉਹ ਕਾਲੇ ਜਿਹੇ ਰੰਗ ਦੇ ਦਾਤ ਸੀਗੇ ਲੰਬੇ ਲੰਬੇ। ਇਹ ਤਾਂ ਮਹਾਰਾਜ ਰੱਖ ਗਿਆ ਜੀ, ਪਤਾ ਨਹੀਂ ਬੜੀ ਮੋਹਰੇ ਹੋ ਹੋ ਕੇ ਬੜੀ ਵਾਰੀ ਮੇਰੀ ਬਾਂਹ ਵੱਜੀ, ਬੜੀ ਵਾਰੀ ਮੇਰੀ ਬਾਂਹ ਤੇ ਵੱਜ ਚੱਲਿਆ ਸੀ, ਸਾਡੇ ਸਤਿਕਾਰਯੋਗ ਪਿਤਾ ਜੀ ਦੇ ਵੱਜ ਗਿਆ, ਹੋਰ ਸੰਗਤ ਦੇ ਵੱਜ ਗਿਆ, ਸੰਗਤ ਦੇ ਵੀ ਵਿੱਚ ਬਹੁਤ ਘੁਮਾਇਆ ਤੇ ਸੰਗਤ ਦੇ ਵੀ ਵੱਜਿਆ। ਤੇ ਆਹ ਹੁਣ ਤੁਹਾਡੇ ਸਾਹਮਣੇ ਚੌਂਕ ਵਿਹਲਾ ਕਰਤਾ ਜੀ, ਇੱਥੇ ਰੌਣਕ ਸੀਗੀ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਗੱਲਬਾਤ ਹੋਈ ਕੋਈ?
ਹਾਂਜੀ, ਇਹ ਸੰਘਾਰਾ ਸਿੰਘ ਜੀ ਪਹੁੰਚੇ ਤੇ ਹੋਰ ਅਫਸਰ ਪਹੁੰਚੇ ਸੀਗੇ, ਉਹਨਾਂ ਨੇ ਨਾਂ ਤਾਂ ਲਿਖੇ ਆ ਜੀ, ਪਰ ਉਹ ਜਿਹੜੇ ਮੈਨੂੰ ਲੱਗਦਾ ਕਿ ਨਹੀਂ ਸੂਤ ਆਉਣ ਵਾਲਾ ਕੰਮ ਨਹੀਂ ਗਾ ਜੀ ਉਹਨਾਂ ਦਾ। ਪਤਾ ਨਹੀਂ ਹੁਣ ਦੇਖੋ ਕੀ ਕਰਦੇ ਆ ਜੀ, ਪ੍ਰਸ਼ਾਸਨ ਕੀ ਕਰਦਾ ਵਾ। ਸਾਡੇ ਬੱਚੇ ਨੂੰ ਤਾਂ ਫੇਰ ਉਹ ਪਤਾ ਨਹੀਂ ਕੀ ਉਹਨਾਂ ਜਨੂੰਨ ਸਾਹਿਬ 'ਚ ਉਂਗਲਾਂ ਕਰ ਕਰਕੇ ਕਹਿੰਦੇ ਤੈਨੂੰ ਪਛਾਣ ਲਿਆ ਵਾ, ਤੇਰੇ ਨਾਲ ਨਜਿੱਠਾਂਗੇ। ਇਹ ਵੀ ਬੱਚਾ ਸਾਡਾ ਬੜਾ ਮਤਲਬ ਕਿ ਰੋਕਿਆ ਇਹਨੂੰ ਵੀ, ਪਰ ਉਹ ਕਹਿੰਦਾ ਤੁਸੀਂ ਮੇਰੇ ਨੂੰ ਰੋਕੀ ਜਾਣ ਡੇ, ਉਹ ਚਾਰ ਚਾਰ ਪੰਜ ਪੰਜ ਜਾਣੇ ਪੈ ਰਹੇ ਆ। ਤੇ ਸਾਡਾ ਚਲੋ ਸਿਆਣੇ ਹੋਣ ਦਾ ਫਰਜ਼ ਇਹੀ ਬਣਦਾ ਸੀ ਬਚਾਅ ਰੱਖਣਾ ਦੋਵੇਂ ਧਿਰਾਂ ਦਾ। ਦੋਵੇਂ ਧਿਰਾਂ ਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਮੈਨੂੰ ਉਮੀਦ ਆ ਕਿ ਦੁਬਾਰਾ ਜੇ ਉੱਥੇ ਨੁਕਸਾਨ ਹੁੰਦਾ ਵਾ ਤਾਂ ਉਹਦੇ ਜ਼ਿੰਮੇਵਾਰ ਤਾਂ ਉਹ ਚਾਰ ਬੱਚੇ ਹੀ ਆ ਜਿਨ੍ਹਾਂ ਨੇ ਹੁਣ ਸ਼ਰੇਆਮ ਚੌਂਕ ਦੇ ਵਿੱਚ ਕਹਿ ਕੇ ਗਏ ਵੀ ਤੇਰਾ ਨੁਕਸਾਨ ਕਰਾਂਗੇ, ਇੱਦਾਂ ਕਹਿੰਦੇ ਸੀਗੇ ਜੀ। ਗਾਲਾਂ ਕੱਢੀਆਂ ਗਈਆਂ, ਮਤਲਬ ਕਿ ਟੋਟਲ ਕਮਿਊਨਿਟੀ ਟੈਬ ਤੇ ਸਿੱਧਾ ਗਿਆ ਕਿ ਤੁਹਾਡੀ ਬੀਪ ਆ ਜਾਣੀ ਜੀ ਗਾਲ ਕੱਢਣ ਦੀ। ਉਹ ਗਾਲ ਨਾ ਕੱਢੀ, ਆਪਣਾ ਮਨ ਨਹੀਂ ਮੰਨਦਾ ਵੀ ਬਚਨ ਕਰੀਏ। ਗਾਲ ਕੱਢੀ ਉਹਨਾਂ ਨੇ, ਮਾਵਾਂ ਤੇ ਭੈਣਾਂ ਦੀਆਂ ਗਾਲਾਂ ਕੱਢੀਆਂ।
ਘਟਨਾਕ੍ਰਮ ਦਾ ਪੂਰਾ ਕਾਰਨ ਨਹੀਂ ਸਮਝ ਆਇਆ, ਕੀ ਹੋਇਆ?
ਕਾਰਨ ਜੀ ਬਸ ਉਹ ਮੋਟਰਸਾਈਕਲ ਆਇਆ, ਕੋਈ ਰੇਸਾ ਦਿੰਦਾ ਸੀ, ਉਹਨੂੰ ਰੋਕਿਆ ਗਿਆ, ਉਹਦੇ ਨਾਲ ਹੀ ਅੱਗੇ ਪਿੱਛੇ ਨੇ ਹੱਥਾਂ ਪਾਈ।
ਮਹਾਰਾਜ ਦੀ ਪਾਲਕੀ ਲੰਘਦੀ ਸੀਗੀ, ਰੋਕਿਆ ਗਿਆ।
ਪਾਲਕੀ ਲੰਘਦੀ ਪਈ ਤੇ ਉਹ ਹੱਥੋਂ ਪਾਈ ਜਿਹਾ ਹੋ ਗਿਆ। ਉਹਨੇ ਕਿਹਾ ਵੀ ਰੁਕ ਜਾਓ, ਪਾਲਕੀ ਆ ਰਹੀ ਹੈ, ਪਰ ਉਹਨਾਂ ਲਿਹਾਜ਼ ਜਿਹਾ ਨਹੀਂ ਕੀਤਾ ਜੀ, ਪਾਲਕੀ ਦਾ ਵੀ ਕੋਈ ਨਹੀਂ ਹੋਇਆ ਤੇ ਉਹਨੇ ਸਿੰਘ ਨੇ ਰੋਕਿਆ, ਰੋਕਿਆ ਨਹੀਂ, ਉਲਟਾ ਉਹਨੇ ਫੋਨ ਕਰਕੇ ਹੋਰ ਮੁੰਡੇ ਬੁਲਾ ਲਏ।
ਕਿਸ ਸੰਬੰਧ 'ਚ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਸੀ ਅੱਜ?
ਇਹ ਨਗਰ ਕੀਰਤਨ ਜਿਹੜਾ ਜੀ ਮਹਾਰਾਜ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਦਾ ਵਾ ਜੀ, ਬਾਬਾ ਜੀਵਨ ਸਿੰਘ, ਭਾਈ ਜੇਤਾ ਸਿੰਘ ਜੀ, ਭਾਈ ਸੰਗਤ ਸਿੰਘ ਜੀ ਦੇ ਸ਼ਹੀਦੀ ਦਾ ਸੰਗਤ ਭਾਈ ਜੀਵਨ ਸਿੰਘ ਸੇਵਾ ਸੁਸਾਇਟੀ ਜਿਹੜੀ ਹੈ ਜੀ ਉਹ ਮਨਾ ਰਹੀ ਹੈ, ਰਲ ਮਿਲ ਕੇ ਸਾਰੇ ਕਰ ਰਹੇ ਆ ਜੀ। ਪਤਾ ਨਹੀਂ ਸ਼ਾਇਦ ਤਾਂ ਹੀ ਕੁਛ ਹੋਇਆ ਇੱਦਾਂ, ਕਿਉਂਕਿ ਜੇ ਵੱਡੇ ਧਿਰਾਂ ਨੇ ਮਨਾਇਆ ਹੋਵੇ ਤਾਂ ਸ਼ਾਇਦ ਨਾ ਹੁੰਦਾ, ਸ਼ਾਇਦ ਛੋਟੇ ਧਿਰਾਂ ਦੀ ਹੀ ਤਾਂ ਕਰਕੇ ਐਂ ਹੋ ਗਿਆ। ਤੇ ਮਹਾਰਾਜ ਜੀ ਜਾਣਦਾ ਜੀ ਕੀ ਵਿੱਤ ਬਣੀ ਹੈ, ਪਰ ਨਿੱਕੀ ਜਿਹੀ ਕੋਈ ਗਲਤੀ ਤੋਂ ਬਿਨਾਂ ਇੰਨਾ ਹੰਗਾਮਾ ਹੋਇਆ।
ਦੇ ਨਾਲ ਮਹਾਰਾਜ ਦਾ ਲੋਕੀ ਦਰਸ਼ਨ ਕਰਨ ਡਏ ਸੀ। ਇੱਥੇ ਸਿੰਘ ਨੇ ਕਿਹਾ ਵੀ ਭਾਈ ਰੁਕ ਜਾ, ਤੂੰ ਬੂਟ ਪਾਏ ਆ, ਵੀ ਮਹਾਰਾਜ ਦਾ ਸਰੂਪ ਆਉਣ ਡਿਆ, ਵੀ ਪਿੱਛੇ ਹੋ ਕੇ ਖਲੋ ਜਾ। ਆਹ ਸਿੰਘ ਸੀ, ਇਹਨੂੰ ਉਹਨੇ ਦਾੜੇ ਤੋਂ ਫੜ ਲਿਆ, ਦਾੜੇ ਤੋਂ ਫੜ ਕੇ ਤੇ ਇਹਦਾ ਦਾੜਾ ਨਹੀਂ ਛੱਡਿਆ, ਇੱਥੇ ਤੇ ਇੱਥੇ ਧੌਣ ਤੇ ਮਾਰਿਆ ਆਹ ਦੇਖੋ, ਆਹ ਪਿੱਛੇ ਸਾਰੀ ਏਰੀਆ ਖੂਨ ਨਾਲ ਲਿਬੜੀ ਪਈ ਆ। ਇੱਕ ਆਹ ਮਾਰਿਆ ਇੱਥੇ, ਇੱਕ ਆਹ ਮਾਰਿਆ ਇੱਥੇ। ਸਭ ਤੋਂ ਵੀ ਉਹਦੇ ਸਿੰਘ ਦੇ ਦਾੜ੍ਹੇ ਦੀ ਬੇਅਦਬੀ ਕੀਤੀ ਆ। ਤੇ ਫੇਰ ਚਲੇ ਗਏ ਦੌੜ ਕੇ ਉਸੇ ਵੇਲੇ ਹੀ। ਤੇ ਜੇ ਫਿਰ ਇਹਨਾਂ ਨੇ ਜਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤੇ ਫਿਰ ਨਿਹੰਗ ਸਿੰਘ ਆਪ ਕਾਰਵਾਈ ਕਰਨਗੇ, ਫਿਰ ਜਿੱਥੋਂ ਤੱਕ ਮਰਜ਼ੀ ਦੌੜ ਲਾ ਲੈਣ। ਵਾਹਿਗੁਰੂ ਜੀ ਕਾ ਖਾਲਸਾ।
ਇਹ ਨਗਰ ਕੀਰਤਨ ਕਿਹਦੇ ਸੰਬੰਧ 'ਚ ਕੱਢਿਆ ਜਾ ਰਿਹਾ ਸੀ?
ਇਹ ਬਾਬਾ ਜੀ ਨਗਰ ਕੀਰਤਨ ਹੈਗਾ ਬਾਬਾ ਜੀਵਨ ਸਿੰਘ ਤੇ ਬਾਬਾ ਸੰਗਤ ਸਿੰਘ ਸ਼ਹੀਦਾਂ ਦੇ, ਉਹਨਾਂ ਦੇ ਮਤਲਬ ਕਿ ਤੋਰਨ ਡੇ ਸੀ ਨਗਰ ਕੀਰਤਨ ਤੇ ਹਰਸਰ ਸਾਹਿਬ ਤੋਂ ਸ਼ੁਰੂ ਹੋ ਕੇ ਤੇ ਆਪਣੇ ਬੇਰ ਸਾਹਿਬ ਤੱਕ ਜਾਣਾ ਸੀ ਨਗਰ ਕੀਰਤਨ। ਉਹਨਾਂ ਨੇ ਵਿੱਚ ਹੀ ਆ ਕੇ ਵੀ 2 ਮਿੰਟ ਸਿਰਫ ਸਬਰ ਨਹੀਂ ਕੀਤਾ ਵੀ ਪਾਲਕੀ ਸਾਹਿਬ ਲੰਘ ਜਾਣ। ਉਹਨਾਂ ਨੇ ਕਿਹਾ ਕਿ
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.